ਜਦੋਂ ਉਹ ਬਾਹਰ ਆਏ ਆ ਤੇ ਉਹਨਾਂ ਦੇ ਮਤਲਬ ਕਿ ਸਿੰਘ ਸਜੇ ਹੋਏ ਆ, ਉਹ ਕਿਰਪਾਨ ਪਾਈ ਆ, ਅੰਮ੍ਰਿਤ ਛਕਿਆ ਉਹਨਾਂ ਨੇ ਤੇ ਸਾਰਾ ਕੁਝ। ਤੇ ਜਦੋਂ ਅਸੀਂ ਮੈਂ ਵੇਖਿਆ ਤੇ ਮੈਂ ਬੁਲਾਇਆ ਉਹਨਾਂ ਨੂੰ ਆਰਾਮ ਨਾਲ, ਪਿਆਰ ਨਾਲ। ਮੈਂ ਕਿਹਾ ਸਤਿ ਸ੍ਰੀ ਅਕਾਲ, ਸਾਰਾ ਕੁਝ ਅਸੀਂ ਗੱਲ-ਗੁਲ ਕੀਤੀ। ਮੈਂ ਕਿਹਾ ਜੀ ਕੁੜੀ ਤੁਹਾਡੇ ਘਰ ਦੇ ਅੰਦਰ ਗਈ ਆ ਤੇ ਮੈਂ ਕਿਹਾ ਬਾਹਰ ਨਹੀਂ ਆਈ ਹੈਗੀ ਉਹ। ਤੇ ਕਹਿੰਦੇ ਕਿ ਬਾਹਰ ਨਹੀਂ ਆਈ, ਕਹਿੰਦੇ ਸਾਡੇ ਘਰ ਦੇ ਬਾਹਰ ਗੇਟ ਤੋਂ ਆ ਕੇ ਮੁੜ ਗਈ ਜੀ ਕੁੜੀ, ਕੁੜੀ ਕੁੜੀ ਤੁਹਾਡੀ ਸਾਡੇ ਘਰ ਦੇ ਅੰਦਰ ਨਹੀਂ ਆਈ। ਜਦੋਂ ਅਸੀਂ ਜਾ ਕੇ ਵੇਖੀ ਆ ਵੀਡੀਓ ਤੇ ਤਦ ਤੱਕ ਮਦਰ ਆ ਗਈ ਸੀ ਕੁੜੀ ਦੀ। ਉਹਨਾਂ ਨੇ ਕਿਹਾ, ਕਹਿੰਦੇ ਕਿ ਜਦੋਂ ਕੁੜੀ ਦੀ ਮਦਰ ਆਈ ਤੇ ਉਹਨਾਂ ਨੇ ਕਿਹਾ ਕਿ ਕੁੜੀ ਸਾਡੀ ਤੁਹਾਡੇ ਘਰ ਦੇ ਅੰਦਰ ਹੀ ਗਈ ਹੈ ਤੇ ਅਸੀਂ ਤੁਹਾਨੂੰ ਵੀਡੀਓ ਵਿਖਾ ਦਿੰਨੇ ਆ, ਜੇ ਕੁੜੀ ਅੰਦਰ ਹੋਈ ਤਾਂ ਤੁਸੀਂ ਆਪ ਦਾ ਹਿਸਾਬ ਲਾ ਲਿਓ ਸਾਰੇ ਜਣੇ। ਤੇ ਇੰਨੀ ਗੱਲ ਹੀ ਹੋਈ ਆ, ਅਸੀਂ ਵੀਡੀਓ ਦਿਖਾਈ ਆ। ਜਦੋਂ ਅਸੀਂ ਵੀਡੀਓ ਦਿਖਾਈ ਆ ਤੇ ਉਸ ਤੋਂ ਬਾਅਦ ਕਹਿਣ ਲੱਗ ਗਿਆ, ਕਹਿੰਦਾ ਜਦੋਂ ਅਸੀਂ ਇੰਨੀ ਇੰਨੀ ਗੱਲ ਕਹੀ ਹੈ ਕਿ ਤੂੰ ਕਹਿੰਦਾ ਕੁੜੀ ਘਰ ਦੇ ਅੰਦਰ ਨਹੀਂ ਆਈ, ਕੁੜੀ ਬਾਹਰੋਂ ਮੁੜ ਗਈ, ਤਾਂ ਹੁਣ ਕੁੜੀ ਘਰ ਦੇ ਤੇਰੇ ਅੰਦਰ ਕਿੱਦਾਂ ਚਲੀ ਗਈ ਤੇ ਤੂੰ ਸਾਨੂੰ ਝੂਠ ਕਿਉਂ ਬੋਲ ਰਿਹਾ? ਜਦੋਂ ਅਸੀਂ ਇਹਨੂੰ ਇੰਨੀ ਗੱਲ ਕੀਤੀ, ਤੂੰ ਸਾਨੂੰ ਝੂਠ ਕਿਉਂ ਬੋਲਦਾ?
ਤੁਹਾਨੂੰ ਡਾਊਟ ਹੋਇਆ ਫਿਰ ਉਸ ਤੋਂ ਬਾਅਦ?
ਸਾਨੂੰ ਡਾਊਟ ਹੋਇਆ ਕਿ ਤੂੰ ਝੂਠ ਕਿਉਂ ਬੋਲ। ਜਦੋਂ ਅਸੀਂ ਕਿਹਾ ਕਿ ਗੇਟ ਖੁਲਵਾ, ਤਦ ਤੱਕ ਕੁੜੀ ਦੇ ਚਾਚਾ ਜੀ ਸਾਰੇ ਆ ਗਏ ਸੀਗੇ ਤੇ ਉਹਨਾਂ ਨੇ ਸਾਰਿਆਂ ਨੇ, ਅਸੀਂ ਮੁੰਡੇ ਮੁੰਡੇ ਅਸੀਂ ਸਾਰੇ ਗਏ ਆ। ਜਿੱਦਾਂ ਹੀ ਅਸੀਂ ਗੇਟ ਉਹਦਾ ਖੁਲਵਾਇਆ ਆ, ਜਦੋਂ ਅਸੀਂ ਗੇਟ ਖੋਲ ਕੇ ਮੈਂ ਪਹਿਲੇ ਗੱਡੀ ਇਹੀ ਚੈੱਕ ਕੀਤੀ ਹੈ ਕਿ ਕਿਸੇ ਗੱਡੀ ਦੇ ਡਿੱਗੀ 'ਚ ਕੁਝ ਵੀ ਹੋ ਸਕਦਾ। ਤੇ ਜਦੋਂ ਉਹਨਾਂ ਨੇ ਬਾਥਰੂਮ ਦਾ ਪਹਿਲਾ ਦਰਵਾਜ਼ਾ ਖੋਲ੍ਹਿਆ ਤੇ ਅੰਦਰ ਡੈੱਡ ਬੋਡੀ ਪਈ ਸੀਗੀ।
दरवाजा तोड़ा गया था कि खोला गया?
ਡੈੱਡ ਖੋਲ੍ਹਿਆ ਗਿਆ ਸੀ ਦਰਵਾਜ਼ਾ ਬਾਥਰੂਮ ਦਾ, ਬਿਲਕੁਲ ਰਾਈਟ ਹੈਂਡ।
जिस जिस व्यक्ति ने ऐसी घिनौनी वारदात को अंजाम दिया, वो व्यक्ति करता क्या है और उसके भी बच्चे हैं?
ਉਸਕੇ ਦੋ ਬੇਟੀ ਹੈ। ਕਹਿ ਏਦਾਂ ਹੀ ਮੈਨੂੰ ਉਹਨਾਂ ਨੇ ਕਿਹਾ, ਹੱਥ ਜੋੜੇ ਉਹਨਾਂ ਨੇ ਮੇਰੇ ਅੱਗੇ ਆ ਕੇ, ਕਹਿੰਦੇ ਬੇਟੇ ਮੇਰੀਆਂ ਵੀ ਦੋ ਧੀਆਂ। ਮੈਂ ਦੋ ਗੱਲਾਂ ਹੀ ਗਈਆਂ। ਮੈਂ ਕਿਹਾ ਅੰਕਲ ਜੀ, ਮੈਂ ਤੁਹਾਡੇ ਨਾਲ ਕੋਈ ਫਾਲਤੂ ਗੱਲ ਨਹੀਂ ਕਰਦਾ, ਤੁਸੀਂ ਮੇਰੇ ਤੋਂ ਬਹੁਤ ਵੱਡੇ ਹੋ। ਮੈਂ ਨਾ ਮੈਂ ਕਿਹਾ ਮੇਰੀ ਇੰਨੀ ਹੈਗੀ ਕਿ ਮੈਂ ਤੁਹਾਡੇ ਨਾਲ ਫਾਲਤੂ ਗੱਲ ਕਰਾਂ, ਤੁਸੀਂ ਵੀ ਉਮਰ ਤੋਂ ਬਹੁਤ ਹੋ ਤੇ ਅਸੀਂ ਬਹੁਤ ਛੋਟੇ ਤੁਹਾਡੇ ਤੋਂ। ਜਦੋਂ ਅਸੀਂ ਇੰਨੀ ਗੱਲ ਕਹੀ ਆ, ਤਦ ਤੱਕ ਅਸੀਂ ਜਦੋਂ ਵੀਡੀਓ ਦਿਖਾਈ ਹੈ ਤੇ ਅੰਦਰ ਗਏ ਤੇ ਸਾਰਾ ਸਭ ਨੂੰ ਪਤਾ ਹੈ ਕੀ ਹੋਇਆ ਕੀ ਨਹੀਂ ਹੋਇਆ। ਕੁਛ ਬੰਦਾ ਕਹਿ ਨਹੀਂ ਸਕਦਾ ਕਿ ਕਿ ਕਿਸੇ ਤੇ ਵਿਸ਼ਵਾਸ ਕਰਨ ਵਾਲੀ ਅੱਜ ਕੱਲ੍ਹ ਦੀ ਗੱਲ ਨਹੀਂ।
पुलिस द्वारा एफ आई आर दर्ज कर ली गई है?
ਨਹੀਂ, ਹਜੇ ਉਹ ਕਰਦੇ ਪਏ ਸਾਰਾ, ਆਪਣੀ ਕਾਰਵਾਈ ਕਰਨਗੇ ਉਹ ਸਾਰੇ। ਤੇ ਬਸ ਅਸੀਂ ਅੰਦਰ ਚੱਲੇ ਆ ਤੇ।
ठीक।
ਸੀ ਰਾਤੀ ਕਿਸ ਤਰ੍ਹਾਂ ਵਾਕਿਆ ਵਾਪਰਿਆ ਪੂਰਾ?
पूरी घटना के बारे में बता दीजिए, कैसे पता चला और ये आरोपी जो है ये कितने साल का है और कब से यहाँ रह रहा है?
आरोपी तो काफी देर से यहीं बाहर स्टेट में ही रह रहा है। अ, कल शाम को चार बजे गुड़िया गई खेलने के लिए, उनके घर ही गई सीधा। तो उनके घर में कोई नहीं था, बच्चों के साथ, इनकी बेटी के साथ खेलिया, वो खेलने गई थी। वो उधर गई है तो उसके डैडी ने बोला कि अंदर ही है, पर अंदर नहीं था कोई भी, वो लुधियाने गए हैं। उसके बाद हमने ढूंढने की कोशिश की, सारे ने मोहल्ले में ढूंढा, नहीं पता लगा। एक लड़का था गुरप्रीत सिंह, कहते हमने इधर जाते देखा। फिर हमने सी सी टी वी खुलवाया, उससे पता लगा कि लड़की अंदर गई, बाहर आने की वीडियो नहीं है।
तो गुड़िया क्या अक्सर उनके घर जाया करती थी?
हाँ, उनकी बेटी इधर आती खेलने हमारे यहाँ, तो हमारी बेटी उधर खेलने जाती है।
क्या उम्र थी गुड़िया की?
ये बारह तेरह साल की है।
तो जब सीसीटीवी में पता चला कि जब गई है तो उसके बाद घर जाके क्या छानबीन की गई?
हाँ, पुलिस को फ़ोन किया था, वो आए थे, उन्होंने आधा घंटा अंदर रहे उनके बाद, लड़के के घर, आरोपी के घर आधा घंटा रहे।
हाँ।
उनके बाद ਮੰਗਤ ਰਾਮ ਜੀ, ਹਾਂਜੀ।
ਕਿਹੜੇ ਕਿਹੜੇ ਪੁਲਿਸ ਮੁਲਾਜ਼ਮ ਆਏ ਸੀਗੇ?
अब ਸਰਚ ਕੀਤੀ, ਅੱਧਾ ਘੰਟਾ ਅੰਦਰ ਰਹੇ ਨੇ।
ਉਹ ਸਰਚ ਕੀਤੀ ਉਹਨਾਂ ਨੇ ਅੰਦਰ?
ਅੱਧੇ ਘੰਟੇ ਤੋਂ ਬਾਹਰ ਆਉਣ ਤੋਂ ਬਾਅਦ ਕਹਿੰਦੇ ਕਿ ਅੰਦਰ ਲੜਕੀ ਨਹੀਂ ਹੈਗੀ। ਫਿਰ ਸਾਨੂੰ ਅਸੀਂ ਗੇਟ ਨਹੀਂ ਛੱਡਿਆ, ਅਸੀਂ ਉੱਥੇ ਹੀ ਸਾਰੇ ਬੰਦੇ ਖੜੇ ਰਹੇ ਆ। ਤੇ ਉਸ ਤੋਂ ਬਾਅਦ ਮਤਲਬ ਕਿ ਅਸੀਂ ਪੰਜ ਸੱਤ ਜਣੇ ਸੀ, ਉਹਨੇ ਕਬੂਲ ਵੀ ਕਰ ਲਿਆ ਸਾਡੇ ਤੋਂ। ਬਾਅਦ ਚ ਕਹਿੰਦਾ ਮੇਰੇ ਤੋਂ ਗਲਤੀ ਹੋ ਗਈ ਹੈ, ਕਬੂਲ ਕੀਤਾ ਉਹਨੇ। ਤੇ ਮੁੜ ਕੇ ਪੁਲਿਸ ਆਈ ਹੈ ਤੇ ਜਦੋਂ ਅੰਦਰ ਗਏ ਆ।
नाम क्या है आरोपी का?
ਅਹ ਹਰਮਿੰਦਰ ਸਿੰਘ ਰਿੰਪੀ।
ये क्या करता है?
ਇਹ ਸਕੂਲ ਬੱਸ ਚਲਾਤਾ ਹੈ, ਐਮਜੀਐਨ ਪਬਲਿਕ ਸਕੂਲ।
ਤੇ ਇਹਦਾ ਰਵੱਈਆ ਕਿੱਦਾਂ ਦਾ ਸੀਗਾ ਜੀ?
तो अ,
ਆਪਾਂ ਓਵਰਆਲ ਗੱਲ ਕਰੀਏ, ਮੁਹੱਲੇ ਦੇ ਵਿੱਚ ਕਿੱਦਾਂ ਦਾ ਰਵੱਈਆ ਸੀ ਇਹਦਾ?
ਮੁਹੱਲੇ 'ਚ ਤਾਂ ਭਾਜੀ ਪਹਿਲਾਂ ਬਸਤੀ ਮਿੱਠੂ 'ਚ ਰਹਿੰਦਾ ਸੀਗਾ ਇਹ, ਹੁਣ ਪਾਰਸ ਸਟੇਟ 'ਚ ਰਹਿ ਰਿਹਾ। ਉਸ ਤੋਂ ਬਾਅਦ ਸਾਨੂੰ ਪਤਾ ਨਹੀਂ ਇਹਦੇ ਬਾਰੇ ਇੰਨਾ। ਤੇ ਅਸੀਂ ਵੀ ਹੁਣ-
ਮੁਹੱਲੇ ਵਾਲਿਆਂ ਨਾਲ ਬੋਲ ਚਾਲ, ਜਿੱਦਾਂ ਤੁਹਾਡੇ ਨਾਲ ਕਿਤੇ ਗੱਲ ਕੀਤੀ ਹੋਵੇ, ਕਿਸ ਤਰ੍ਹਾਂ ਦਾ ਰਵੱਈਆ ਸੀਗਾ?
ਨਹੀਂ, ਸਾਡੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ। ਬਾਕੀ ਬ- ਬੱਚੇ ਖੇਡਣ ਆਉਂਦੇ ਬਸ, ਜ਼ਿਆਦਾ ਇਹਨਾਂ ਨਾਲ ਬੋਲਚਾਲ ਨਹੀਂ ਹੈਗਾ ਸੀ।
ਜਿੱਦਾਂ ਇਹਦੀਆਂ ਬੱਚੀਆਂ ਸੀਗੀਆਂ, ਆਪਣੀ ਬੱਚੀ ਆਪਸ ਵਿੱਚ ਖੇਡਦੇ ਸੀਗੇ।
ਹਾਂਜੀ, ਬੱਚੇ ਜਿੱਦਾਂ ਆਪਸ 'ਚ ਖੇਡਦੇ ਸੀ।
इसके कितने बच्चे थे?
ਇਹਦੇ ਕੋਲ ਦੋ ਬੱਚੇ ਆ ਨਾ, ਦੋ ਆ, ਦੋ ਕੁੜੀਆਂ।
तो अ, जब आपकी गुड़िया गई इनके घर तो क्या बच्चे उनके घर में मौजूद थे?
लुधियाने गए थे, तो इसके डैड इनसे बोला कि घर में अंदर ही है बच्चे, पर अंदर नहीं थे।
अच्छा,
गुड़िया अंदर से बाहर नहीं आई, सात बजे तक नहीं आई बाहर।
तो जिस अधिकारी का नाम बता रहे पुलिस वाले का, उस पर भी एक्शन हुआ है?
ये तो मालूम, हाँ, मेरे ख्याल से उसको सस्पेंड कर दिया गया।
सस्पेंड कर दिया गया है।
हाँ जी।
तो अभी आप जो पुलिस की कार्रवाई है उसे लेकर क्या कहना चाहेंगे और एफ आई आर दर्ज कर दी गई क्या?
हाँ, एफ आई आर दर्ज हो गई और सर ने आश्वासन दिया गया, टेंशन मतलब आप जो भी है पूरी कार्रवाई करेंगे और आरोपी को सख्त से सख्त सजा मिलेगी।
और लड़की का अंतिम संस्कार किया जा रहा है?
नहीं, अभी नहीं किया, अभी पोस्टमार्टम होगा, फिर सिविल हॉस्पिटल जाएंगे अभी, उसके बाद देखेंगे क्या करना।
तो ए, मारा कैसे इसको लड़की को?
<clears throat> इसका गला घोट के मारा गया, रेप करके।
एक लड़की के साथ जो अ, रेप और उसके बाद गला घोटकर हत्या करने का मामला सामने आया है, तो अभी तक इस फॉर the investigation क्या अ, इसमें मिला है?
ਕੱਲ੍ਹ ਮਿਤੀ ਬਾਈ ਗਿਆਰਾਂ ਪੱਚੀ ਨੂੰ ਅ, ਥਾਣਾ ਬਾਬਾ ਖੇਲ ਦੇ ਏਰੀਏ ਦੇ ਵਿੱਚ ਅ, ਪਾਰਸ ਸਟੇਟ ਕਰਕੇ ਇੱਕ ਕਾਲੋਨੀ ਪੈਂਦੀ ਹੈ, ਜਿੱਥੇ ਹਾਊਸ ਨੰਬਰ ਤਿੰਨ ਸੌ ਸੈਂਤੀ ਅ, ਪਾਰਸ ਸਟੇਟ ਗਲੀ ਨੰਬਰ ਤਿੰਨ ਦੇ ਵਿੱਚ ਇੱਕ ਪ੍ਰਭਲੀਨ ਕੌਰ ਅਮ, ਦੇ ਨਾਂ ਦੀ ਬੱਚੀ ਸੀਗੀ, ਸਾਢੇ ਤੇਰਾਂ ਚੌਦਾਂ ਸਾਲ ਉਹਦੀ ਉਮਰ ਹੈਗੀ ਆ। ਉਹ ਆਪਣੇ ਗੁਆਂਢ ਦੇ ਵਿੱਚ ਜਿਹੜਾ ਹੈਗਾ ਚਾਰ ਕੁ ਵਜੇ ਦੇ ਲਾਗੇ ਚਾਗੇ ਆਪਣੇ ਘਰੋਂ ਗਈ।
ਔਰ ਗੁਆਂਢ ਦੇ ਵਿੱਚ ਪੰਜ ਸੱਤ ਘਰ ਛੱਡ ਕੇ ਜਿਹੜੀ ਹੈਗੀ ਹੈ, ਜਿਹੜੀ ਉਹਦੇ ਹੀ ਹਮ ਉਮਰ ਉਹਦੀ ਸਹੇਲੀ ਸੀਗੀ, ਉਹਨਾਂ ਦੇ ਘਰੇ ਪਹਿਲਾਂ ਵੀ ਆਉਣ ਜਾਣ ਸੀਗਾ, ਉਹਨਾਂ ਦੇ ਘਰੇ ਗਈ ਔਰ ਉੱਥੇ ਜਾ ਕੇ ਉਹ ਵਾਪਸ ਨਹੀਂ ਆਈ ਹੈਗੀ। ਇਸ ਬਾਰੇ ਜਿਹੜਾ ਹੈਗਾ ਇਹ ਲੜਕੀ ਦੇ ਜਿਹੜੇ ਇਹ ਮਾਤਾ ਜੀ ਹੈਗੇ ਆ ਤੇ ਉਹਦਾ ਭਰਾ ਹੈਗਾ, ਉਹਨਾਂ ਨੂੰ ਇਹਦੇ ਬਾਰੇ ਨਹੀਂ ਪਤਾ ਸੀ। ਉਹਨਾਂ ਨੇ ਸ਼ਾਮ ਨੂੰ ਸਾਢੇ ਸੱਤ, ਸੱਤ, ਸਾਢੇ ਸੱਤ ਵਜੇ ਇਹਦੇ ਬਾਰੇ ਕੰਟਰੋਲ ਰੂਮ ਦੇ ਉੱਤੇ ਮੈਸੇਜ ਕੀਤਾ ਵੀ ਸਾਡੀ ਜਿਹੜੀ ਅਹ, ਲੜਕੀ ਹੈਗੀ ਆ, ਘਰੋਂ ਗੁੰਮ ਹੈਗੀ ਹੈ।
ਜਲੰਧਰ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ ਕਿ ਜਿੱਥੇ ਕਿ ਇੱਕ ਆਦਮੀ ਵੱਲੋਂ ਨਾਬਾਲਿਗ ਕੁੜੀ, ਜੋ ਕਿ ਤੇਰਾਂ ਸਾਲਾਂ ਦੀ ਸੀਗੀ, ਉਹਦੇ ਨਾਲ ਰੇਪ ਕਰਨ ਤੋਂ ਬਾਅਦ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਇਹ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ, ਪਾਰਸ ਸਟੇਟ ਦੇ ਕੋਲੋਂ, ਜਿੱਥੇ ਕਿ ਇੱਕ ਆਦਮੀ ਵੱਲੋਂ ਇੱਕ ਤੇਰਾਂ ਸਾਲਾਂ ਜੋ ਇੱਕ ਛੋਟੀ ਜਿਹੀ ਬੱਚੀ ਸੀ, ਉਹਨੂੰ ਆਪਣੇ ਘਰ ਬੁਲਾ ਕੇ ਉਹਦੇ ਤੋਂ ਬਾਅਦ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪਤਾ ਮਹੱਲੇ ਵਾਲਿਆਂ ਨੂੰ ਇਸ ਤਰ੍ਹਾਂ ਲੱਗਾ ਕਿ ਜਦੋਂ ਇਹ ਕੁੜੀ ਆਪਣੇ ਘਰ ਨਹੀਂ ਆਈ ਤੇ ਫਿਰ ਘਰਦਿਆਂ ਨੇ ਟੈਨਸ਼ਨ ਦੇ ਵਿੱਚ ਆ ਕੇ ਆਪਣੇ ਸਾਰੇ ਕੈਮਰੇ ਚੈੱਕ ਕੀਤੇ। ਕੈਮਰੇ ਚੈੱਕ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਉਹ ਕੁੜੀ ਇਸ ਬੰਦੇ ਦੇ ਘਰ ਗਈ ਸੀ ਤੇ ਉੱਥੋਂ ਦੀ ਵਾਪਸ ਹੀ ਨਹੀਂ ਆਈ। ਤੇ ਜਦੋਂ ਫਿਰ ਮੌਕੇ ਤੇ ਪੁਲਿਸ ਅਧਿਕਾਰੀ ਬੁਲਾਏ ਗਏ, ਘਰ ਦੀ ਚੈਕਿੰਗ ਵਗੈਰਾ ਕੀਤੀ ਗਈ ਤੇ ਕੁੜੀ ਦਾ ਸ਼ਵ ਕਰਨ ਤੋਂ ਬਾਅਦ ਜਿਹਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀਗਾ, ਉਹਦੇ ਘਰੋਂ ਮਿਲਿਆ। ਹੁਣ ਅੱਗੇ ਦੀ ਜਿਹੜੀ ਪੁੱਛਗਿੱਛ ਉਹਨਾਂ ਕੀਤੀ ਜਾ ਰਹੀ ਹੈ ਤੇ ਮੌਕੇ ਤੇ ਤੁਹਾਡੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ Punjab Nation Tv ਤੇ ਕਿ ਜਿਹੜਾ ਆਰੋਪੀ ਸੀਗਾ, ਉਹ ਜਿਹੜੇ ਮਹੱਲੇ ਵਾਲੇ ਸੀਗੇ, ਉਹਨਾਂ ਨੇ ਆਰੋਪੀ ਨੂੰ ਬਹੁਤ ਚੰਗੀ ਤਰ੍ਹਾਂ, ਬਹੁਤ ਗੰਦੀ ਤਰ੍ਹਾਂ ਕੁੱਟਿਆ, ਪਰ ਪੁਲਿਸ ਅਧਿਕਾਰੀਆਂ ਨੇ ਉਹਨਾਂ ਨੂੰ ਮੌਕੇ ਤੇ ਛੁਡਾ ਕੇ ਉਸ ਅਧਿਕਾਰੀ ਦੇ ਖਿਲਾਫ।
ਤੇ ਮੇਰੀ ਧੀ ਦਾ ਗਲਾ ਘੋਟ ਕੇ ਮਾਰਿਆ ਨਾ, ਉਹਨੂੰ ਉੱਦਾਂ ਹੀ ਮਾਰਨਾ ਹੈ।
ਉਦਾਂ ਹੀ ਹੋਊਗਾ ਜੀ, ਇਹਦੇ 'ਚ ਇਹਦੇ 'ਚ ਸਾਰਾ ਕੁਝ ਹੀ ਹੋਊਗਾ ਜੀ, ਸਾਰਾ ਕੁਝ ਹੀ ਹੋਊਗਾ। ਜੋ ਕਾਨੂੰਨ ਦਾ ਕਾਰਵਾਈ ਕਰਾਂਗੇ ਭੈਣ ਜੀ।
ਤੇ ਮੇਰੀ ਧੀ ਦਾ ਕੀ? ਮੇਰਾ ਕਲੇਜਾ ਲੈ ਗਈ ਹੈ ਮੇਰੀ ਬੱਚੀ, ਮੇਰੀ ਸੋਨੇ ਵਰਗੀ ਧੀ ਮੇਰੀ,
ਆਪ ਇਸ ਕਰੇ ਮੈਂ
ਮੇਰੀ ਸੋਨੇ ਵਰਗੀ ਧੀ। ਸਾਰਾ ਦਿਨ ਹੱਸਦੀ ਰਹਿੰਦੀ ਸੀ। ਹਾਏ, ਕਿੰਨੀ ਤਕਲੀਫ ਦਿੱਤੀ ਹੈ। ਮੈਂ ਆਪਣੀ ਧੀ ਕੋਲ ਜਾਣਾ ਹੈ, ਮੈਨੂੰ ਧੀ ਕੋਲ ਲੈ ਕੇ ਚੱਲੋ ਮੇਰਾ।
ਜਿਹੜਾ ਆਪਣਾ ਆਪਣਾ ਬਿਆਨ ਹੈ, ਆਪਾਂ ਆਪਣੀ ਕਾਰਵਾਈ ਤੁਹਾਡੇ ਬਿਨਾਂ ਸ਼ੁਰੂ ਨਹੀਂ ਕਰ ਸਕਦੇ। ਸਾ- ਸਾਨੂੰ ਤੁਹਾਡੇ ਸਾਥ ਦੀ ਲੋੜ ਹੈਗੀ। ਮੈਂ ਮੈਂ ਬਿਲਕੁਲ ਤੁਹਾਡੇ ਨਾਲ।